ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਾਂਗੇ ਆਰ ਐਸ ਐਸ ਤੇ ਬੀ ਜੇ ਪੀ ਦੀ ਆਈਡੀਓਲੋਜੀ ਜਿਹੜੀ ਧਰਮਾਂ ਪ੍ਰਤੀ ਕੀ ਹੈ। ਧਰਮਾਂ ਪ੍ਰਤੀ ਨਹੀਂ, ਪੋਲਿਟਿਕਸ ਦੀ ਵੀ ਉਹਨਾਂ ਦੇ ਥੋੜ੍ਹੀ ਜਿਹੀ ਝਾਤ ਮਾਰਾਂਗੇ। ਇਹਨਾਂ ਨੇ ਸਿੱਖ ਆਈਡੀਓਲੋਜੀ ਚੋਰੀ ਕਰਨ ਦੀ ਕੋਸ਼ਿਸ਼ ਕਰੀ ਹੈ। ਮੀਰੀ ਪੀਰੀ ਦਾ ਜਿਹੜਾ ਗੁਰੂ ਸਾਹਿਬ ਦਾ ਸਿਧਾਂਤ ਹੈ, ਇਹਨਾਂ ਨੇ ਬੀ ਜੇ ਪੀ ਨੇ ਪੋਲਿਟਿਕਸ ਤੇ ਆਰ ਐਸ ਐਸ ਨੇ ਧਰਮ ਤੇ ਕਬਜ਼ਾ ਕਰਨ ਲਈ, ਜਿਹੜੇ ਹਿੰਦੂ ਤੇ ਸਿੱਖਾਂ ਦਾ ਦੋਨਾਂ ਦਾ ਹੀ ਧਰਮ ਤੇ ਕਬਜ਼ਾ ਕਰਨ ਲਈ। ਸਾਨੂੰ ਇਹ ਸੀਗਾ ਵੀ ਪਤਾ ਨਹੀਂ ਇਹਨਾਂ ਦੀ ਦਖਲਅੰਦਾਜ਼ੀ ਸਿੱਖਾਂ ਤੇ ਹੀ ਹੈ। ਸਿੱਖਾਂ ਤੇ ਨਹੀਂ, ਕੋਈ ਵੀ ਧਾਰਮਿਕ ਸੰਸਥਾ ਜਿਹੜੀ ਇਹਨਾਂ ਦੇ ਥੱਲੇ ਨਹੀਂ ਚੱਲਦੀ, ਉਹਦੇ ਅਗੇਂਸਟ ਪ੍ਰਚਾਰ ਤੇ ਉਹਦੇ ਖਿਲਾਫ ਚੱਲਣਾ ਇਹਨਾਂ ਦੀ ਮਜਬੂਰੀ ਬਣੀ ਹੋਈ ਹੈ, ਕਿਉਂਕਿ ਇਹ ਇੱਕ ਤਰੀਕੇ ਨਾਲ ਰੂਲ ਕਰਨਾ ਚਾਹੁੰਦੇ ਨੇ, ਜਿਹੜਾ ਪੋਲੀਟੀਕਲ ਵੀ ਤੇ ਰਿਲੀਜੀਅਸ ਮੈਟਰਸ ਵੀ। ਉਹਦੇ ਵਿੱਚ ਜੇ ਆਪਾਂ ਦੇਖੀਏ, ਜਿਹੜਾ ਹੁਣ ਜੋਸ਼ੀ ਮੱਠ ਦੇ ਆਚਾਰੀਆ ਨੇ, ਉਹਨਾਂ ਨੂੰ ਉਤਾਰਨ ਲਈ ਇਹਨਾਂ ਦੀ ਕਿੰਨੇ ਪਿਛਲੇ ਚਾਲੀ ਸਾਲਾਂ ਤੋਂ ਲੜਾਈ ਲੜ ਰਹੇ ਨੇ, ਤੇ ਆਚਾਰੀਆ ਜੀ ਵੀ ਉਹਨਾਂ ਨੇ ਦੇਖੋ ਕਿੰਨੀ ਇਹਨਾਂ ਦਾ ਜਿਹੜਾ ਅੱਗੇ ਪ੍ਰਤਾਪ ਝੱਲਿਆ, ਪੋਲੀਟੀਕਲ ਪਾਵਰ ਦਾ ਜਿਹੜਾ ਉਹਨਾਂ ਨੂੰ ਉਹਨਾਂ ਦੀ ਕਹਿ ਲਓ ਅੱਗੇ ਐਗਜ਼ਿਸਟੈਂਸ 'ਚ ਨੁਕਸਾਨ ਕਰਦੀ ਹੋਊਗੀ, ਉਹ ਸਾਰਾ ਜਰਿਆ। ਉਹੀ ਗੱਲਬਾਤ ਸਿੱਖਾਂ ਦੇ ਨਾਲ ਹੈ। ਜਿਹੜਾ ਧੂਮਾ ਜੀ ਨੇ ਇਸ਼ਨਾਨ ਕਰਿਆ, ਜਿਹੜੇ ਸਿਧਾਂਤ ਗੁਰੂ ਸਾਹਿਬ ਨੇ ਦਿੱਤੇ ਨੇ, ਉਹ ਉਹਨਾਂ ਦੇ ਬਿਲਕੁਲ ਉਲਟ ਜਾ ਕੇ ਨਿਹੰਗ ਸਿੰਘ ਕਿਤੇ ਹਵਨ ਕਰਦੇ, ਕਿਤੇ ਟਿੱਕੇ ਲਾਉਂਦੇ, ਕਿਤੇ ਇਸ਼ਨਾਨ ਕਰਦੇ। ਇਹ ਸਾਰਾ ਕੁਝ ਸਿੱਖ ਆਈਡੀਓਲੋਜੀ ਨੂੰ ਡਿਲੂਟ ਕਰਨ ਲਈ ਹੋ ਰਿਹਾ। ਐਂ ਜਿੰਨੇ ਮੱਠ ਨੇ, ਚਾਰੇ ਕਹਿ ਲਓ ਆਚਾਰੀਆ ਨੇ, ਉਹਨਾਂ ਤੇ ਵੀ ਇਹ ਆਪਣੇ ਆਪਣੇ ਬੰਦੇ ਬਿਠਾਉਣਾ ਚਾਹੁੰਦੇ ਨੇ। ਐਂ ਅੱਗੇ ਸਾਰਿਆਂ ਕਿਤੇ ਇਹ ਆਪਦੇ ਬੰਦਿਆਂ ਨੂੰ ਚਾਹੁੰਦੇ ਨੇ ਵੀ ਤਾਂ ਜੋ ਜਿਹੜਾ ਇਹਨਾਂ ਦਾ ਹੀ ਬੋਲਬਾਲਾ ਰਹੇ, ਇਹਨਾਂ ਦੀ ਹੀ ਗੱਲ ਚੱਲੇ। ਇਸ ਕਰਕੇ ਜਿਹੜਾ ਆਪਣਾ ਸਿੱਖ ਧਰਮ ਦੇ ਵਿੱਚ ਵੀ ਹੁਣ ਜਿਹੜਾ ਪਿੱਛੇ ਰੌਲਾ ਪਿਆ ਹੋਇਆ ਸੀ ਵੀ ਅਕਾਲ ਤਖਤ ਦੇ ਜਥੇਦਾਰ ਆਰ ਐਸ ਐਸ ਦੇ ਜਿਹੜੇ ਮੈਂਬਰ ਨੇ ਜਾਂ ਉਹਨਾਂ ਦੇ ਆਖੇ ਲੱਗਦੇ ਨੇ, ਦੇਖੋ ਇਹ ਪਤਾ ਨਹੀਂ ਕਿੰਨੀ ਕੁ ਹੱਦ ਤੱਕ ਸੱਚ ਹੈ, ਪਰ ਆਰ ਐਸ ਐਸ ਹਰੇਕ ਧਾਰਮਿਕ ਸਥਾਨ ਦੇ ਵਿੱਚ ਆਪਣੇ ਬੰਦੇ ਫਿੱਟ ਕਰਕੇ ਤੇ ਧਰਮ ਨੂੰ ਆਪਣੇ ਅਧੀਨ ਕਰਨਾ ਚਾਹੁੰਦੇ ਨੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਇਹ ਕਠਿਨਾਈ ਦਾ ਸਾਹਮਣਾ ਕਰਨਾ ਪਊ ਲੋਕਾਂ ਨੂੰ, ਉਹਨਾਂ ਦੀਆਂ ਧਾਰਮਿਕ ਭਾਵਨਾਵਾਂ ਨਾਲ ਖੇਡਣ ਲਈ, ਜਿਹੜਾ ਕਹਿ ਲਓ ਆਪਦੇ ਆਪ ਨੂੰ ਧਾਰਮਿਕ ਦਿਖਾ ਕੇ ਸਾਰੇ ਹੀ ਸਥਾਨਾਂ ਤੇ ਕਾਬਜ਼ ਹੋ ਰਹੇ ਨੇ। ਇਸ ਲਈ ਜੇ ਆਪਾਂ ਸਾਰੇ ਹੀ ਜਾਗਰਤ ਨਹੀਂ ਹੋਵਾਂਗੇ, ਕਿਉਂਕਿ ਸਿੱਖਾਂ ਦੇ ਵਿੱਚ ਤਾਂ ਹੁਣ ਬਹੁਤ ਘੱਟ ਕਹਿ ਲਓ ਰੀੜ੍ਹ ਦੀ ਹੱਡੀ ਰਹਿ ਗਈ, ਜਿਹੜਾ ਕਿਤੇ ਕੋਈ ਪਾਵਰ 'ਚ ਆਉਂਦਾ, ਉਹਦੀ ਚਾਪਲੂਸੀ ਤੇ ਆਪ ਅਹੁਦੇ ਲੈਣ ਦੀ ਹੋੜ ਦੇ ਵਿੱਚ ਆਪਾਂ ਸਿਧਾਂਤ ਪਿੱਛੇ ਸਿੱਟਣ ਲੱਗ ਗਏ। ਜਿਹੜਾ ਸਿੱਖ ਸਿਧਾਂਤ ਹੈ, ਸੰਗਤ ਰੂਪ ਦੇ ਵਿੱਚ ਸੰਗਤ ਦੀ ਗੱਲ ਮੰਨਣੀ, ਉਹ ਸਿਧਾਂਤ ਤੋਂ ਆਪਾਂ ਹਟਦੇ ਜਾ ਰਹੇ ਹਾਂ। ਆਉਣ ਵਾਲੇ ਸਮੇਂ 'ਚ ਆਪਾਂ ਆਪਣੇ ਆਪਣੀ ਜਿਹੜੀ ਸੱਚਾਈ ਤੇ ਪਹਿਰਾ ਦੇਣ ਦੀ ਜਿਹੜੀ ਗੁਰੂ ਸਾਹਿਬ ਨੇ ਰੀਤ ਆਪਾਂ ਨੂੰ ਦਿੱਤੀ ਆ, ਉਹਦੇ ਤੇ ਚੱਲੀਏ ਤੇ ਚੰਗੇ ਬੰਦਿਆਂ ਨੂੰ ਅੱਗੇ ਲਿਆਈਏ, ਤਾਂ ਜੋ ਇਹ ਸਮਾਜ ਸਾਫ਼ ਸੁਥਰਾ ਤੇ ਅੱਛਾ ਰਹਿਣ ਯੋਗ ਬਣ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।